ਠੀਕ ਆ, ਬੜੀ ਇਹਨੇ ਬਕਵਾਸ ਕੀਤੀ ਜੱਟਾਂ ਦੇ ਬਾਰੇ। ਜਦੋਂ ਇਹਨੂੰ ਪਤਾ ਲੱਗਿਆ ਵੀ ਹੁਣ ਜੱਟ ਮੇਰੇ ਦੁਆਲੇ ਹੋ ਗਏ, ਹੁਣ ਆਪਦੇ ਬਿਆਨਾਂ ਤੋਂ ਭੱਜਣ ਲੱਗ ਗਿਆ। ਕਹਿੰਦਾ ਜੀ ਮੈਂ ਤਾਂ ਗੱਲ ਕਹੀ ਹੋਈ ਨਹੀਂ ਸੀ। ਸਾਰੀ ਗੱਲ ਇਹ ਬੰਦੇ ਨੇ ਪੱਤਰਕਾਰ ਦੇ ਉੱਤੇ ਸੱਟਤੀ। ਤੇ ਆਹ ਹੁਣ ਵੀਡੀਓ ਸਾਰੇ ਪੱਤਰਕਾਰ ਸੁਣ ਲੈਣ, ਜਿਹੜੇ ਇਹੋ ਜਿਹੇ ਬੰਦਿਆਂ ਦੇ ਕੋਲ ਭੱਜੇ ਜਾਂਦੇ ਹੁੰਦੇ ਆ ਮਾਈਕ ਲੈ ਕੇ, ਠੀਕ ਆ ਨਾ? ਸੁਣ ਲਓ, ਆਹ ਤੁਹਾਡੇ ਹੀ ਸਿਰ ਚਾੜ੍ਹੇ ਹੋਏ ਆ।
ਲੇਕਿਨ ਪੱਤਰਕਾਰਾਂ ਨੂੰ ਆਪਣੀ ਟੀਆਰਪੀ ਚਾਹੀਦੀ ਹੁੰਦੀ ਆ।
ਆਹ ਸੁਣ ਲਓ।
ਇਸ ਗਾਣੇ ਨੂੰ
ਆ ਪੱਤਰਕਾਰਾ, ਇਹਨੂੰ ਜਦੋਂ ਪਤਾ ਲੱਗਿਆ ਵੀ ਹੁਣ ਮੇਰੇ ਜੂਤ ਫਿਰੂ, ਸਾਰੀ ਗੱਲ ਇਹ ਤੇਰੇ ਤੇ ਸੱਟ ਗਿਆ। ਹੁਣ ਦੱਸ, ਤੇ ਤੁਸੀਂ ਚਾੜ੍ਹਿਆ ਇਹਨਾਂ ਨੂੰ ਸਿਰ। ਪ੍ਰਸ਼ਾਸਨ ਅੱਗੇ ਮੈਂ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਬੰਦੇ ਆ, ਜਿਹੜੇ ਹਰ ਰੋਜ਼ ਨਿਰਣੇ ਕਾਲਜੇ ਉੱਠ ਕੇ ਉਹੀ ਚਵਲਾਂ ਮਾਰੀ ਜਾਂਦੇ ਆ, ਲੋਕਾਂ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰਦੇ ਆ, ਇਹੋ ਜਿਹੇ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਇਹਨਾਂ ਨੂੰ ਥਾਣੇ ਦੇ ਵਿੱਚ ਲੰਮੇ ਪਾ ਕੇ ਇਹਨਾਂ ਦੇ ਪੁੜੇ ਸੇਕੋ। ਇਹ ਉਹ ਬੰਦੇ ਆ ਜਿਨ੍ਹਾਂ ਦੇ ਕਰਕੇ ਪਿੰਡਾਂ ਦੇ ਵਿੱਚ ਦੋ ਦੋ ਗੁਰਦੁਆਰੇ ਬਣੇ ਹੋਏ ਆ ਕਿ ਫਲਾਨਾ ਗੁਰਦੁਆਰਾ ਜੱਟਾਂ ਦਾ, ਫਲਾਨਾ ਗੁਰਦੁਆਰਾ ਮਜ਼੍ਹਬੀ ਸਿੰਘਾਂ ਦਾ। ਸਟਾਰਟ ਆ ਵੀਡੀਓ। ਭਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਹ ਜਿਹੜਾ ਗੁਰਵਿੰਦਰ ਆ ਲੁਧਿਆਣੇ ਵਾਲਾ, ਕਿਵੇਂ ਇਹਨੇ ਆਪਣੇ ਬਾਰੇ, ਜੱਟਾਂ ਦੇ ਬਾਰੇ ਬਕਵਾਸ ਕੀਤੀ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ। ਮੈਨੂੰ ਬੜਾ ਹਾਸਾ ਆਉਂਦਾ ਇਹੋ ਜਿਹੇ ਬੰਦਿਆਂ ਦੇ ਵੱਲ ਵੇਖ ਕੇ। ਪਹਿਲਾਂ ਤਾਂ ਗੱਲ ਕਹਿ ਦਿੰਦੇ ਆ, ਠੀਕ ਆ, ਬੜੀ ਇਹਨੇ ਬਕਵਾਸ ਕੀਤੀ ਜੱਟਾਂ ਦੇ ਬਾਰੇ। ਜਦੋਂ ਇਹਨੂੰ ਪਤਾ ਲੱਗਿਆ ਵੀ ਹੁਣ ਜੱਟ ਮੇਰੇ ਦੁਆਲੇ ਹੋ ਗਏ, ਹੁਣ ਆਪਦੇ ਬਿਆਨਾਂ ਤੋਂ ਭੱਜਣ ਲੱਗ ਗਿਆ। ਕਹਿੰਦਾ ਜੀ ਮੈਂ ਤਾਂ ਗੱਲ ਕਹੀ ਹੋਈ ਨਹੀਂ ਸੀ। ਸਾਰੀ ਗੱਲ ਇਹ ਬੰਦੇ ਨੇ ਪੱਤਰਕਾਰ ਦੇ ਉੱਤੇ ਸੱਟਤੀ। ਕਹਿੰਦਾ ਪੱਤਰਕਾਰ ਨੇ ਮੈਥੋਂ ਬੁਲਵਾਇਆ। ਆਹ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਨਾ। ਤੇ ਆਹ ਹੁਣ ਵੀਡੀਓ ਸਾਰੇ ਪੱਤਰਕਾਰ ਸੁਣ ਲੈਣ, ਜਿਹੜੇ ਇਹੋ ਜਿਹੇ ਬੰਦਿਆਂ ਦੇ ਕੋਲ ਭੱਜੇ ਜਾਂਦੇ ਹੁੰਦੇ ਆ ਮਾਈਕ ਲੈ ਕੇ, ਠੀਕ ਆ ਨਾ? ਸੁਣ ਲਓ, ਆਹ ਤੁਹਾਡੇ ਹੀ ਸਿਰ ਚਾੜ੍ਹੇ ਹੋਏ ਆ। ਸਾਰੀ ਗੱਲ ਪੱਤਰਕਾਰਾ ਇਹਨੇ ਤੇਰੇ ਉੱਤੇ ਸੱਟਤੀ ਓਏ। ਆ ਸੁਣ ਲੈ ਹੁਣ ਬੋਲ ਇਹਦੇ, ਆ ਸੁਣਾਈ ਯਾਰ ਵੀਡੀਓ ਇਹਦੀ ਚਲਾਵਾਂ।
ਪੱਤਰਕਾਰ ਸਵਾਲ ਪੁੱਛਦਾ ਆ।
ਹਾਂ।
ਉਸ ਨੂੰ ਉਹ ਮੈਨੂੰ ਕਹਿੰਦਾ ਕਿ ਤੂੰ ਜਾਤੀਵਾਦ ਫੈਲਾ ਰਿਹਾ। ਲੇਕਿਨ ਪੱਤਰਕਾਰਾਂ ਨੂੰ ਆਪਣੀ ਟੀਆਰਪੀ ਚਾਹੀਦੀ ਹੁੰਦੀ ਆ।
ਆ ਸੁਣ ਲਓ।
ਇਸ ਗਾਣੇ ਨੂੰ ਜੋ ਕਿ ਬਿਲਕੁਲ ਲਾਸਟ ਦੇ ਇੰਟਰਵਿਊ ਦੇ ਲਾਸਟ ਦੇ ਵਿੱਚ ਜਾ ਕੇ ਮੈਂ ਗੱਲ ਕੀਤੀ ਸੀ ਤੇ ਉਹਨੇ ਆਪਣੀ ਟੀਆਰਪੀ ਵਧਾਉਣ ਵਾਸਤੇ ਪੱਤਰਕਾਰ ਨੇ ਸਭ ਤੋਂ ਪਹਿਲਾਂ ਉਹ ਗਾਣਾ ਲਾ ਦਿੱਤਾ।
ਹਾਂ, ਆਹ ਦੇਖ ਲਓ, ਕਹਿੰਦਾ ਪੱਤਰਕਾਰ ਟੀਆਰਪੀ ਲਈ ਇਹ ਸਾਰਾ ਕੁਝ ਕਰਦੇ ਆ। ਕਹਿੰਦਾ ਪੱਤਰਕਾਰ ਨੇ ਜਾਣ ਬੁੱਝ ਕੇ ਕਲਿੱਪ ਕੱਟ ਕੇ ਮੂਹਰੇ ਲਾਤੀ, ਐਂ ਕਰਤਾ, ਉਹ ਕਰਤਾ। ਆ ਪੱਤਰਕਾਰਾ, ਇਹਨੂੰ ਜਦੋਂ ਪਤਾ ਲੱਗਿਆ ਵੀ ਹੁਣ ਮੇਰੇ ਜੂਤ ਫਿਰੂ, ਸਾਰੀ ਗੱਲ ਇਹ ਤੇਰੇ ਤੇ ਸੱਟ ਗਿਆ। ਹੁਣ ਦੱਸ, ਤੇ ਤੁਸੀਂ ਚਾੜ੍ਹਿਆ ਇਹਨਾਂ ਨੂੰ ਸਿਰ। ਚੱਕ ਕੇ ਮਾਈਕ ਤੁਰ ਜਾਂਦੇ ਸੀ ਇਹਨਾਂ ਕੋਲੇ। ਇਹ ਬਸ ਭੜਕਾਊ ਜਿਹੀਆਂ ਗੱਲਾਂ ਕਰ ਦਿੰਦੇ ਸੀ, ਅੱਗ ਲਾਉਣ ਵਾਲੀਆਂ ਇਹ ਗੱਲਾਂ ਕਰ ਦਿੰਦੇ ਆ, ਲੋਕਾਂ 'ਚ ਫੁੱਟ ਪਾ ਦਿੰਦੇ ਆ। ਸਭ ਤੋਂ ਵੱਡੇ ਕਸੂਰਵਾਰ ਤੁਸੀਂ ਵੀ ਹੋ, ਜਿਹੜੇ ਚੱਕ ਕੇ ਮਾਈਕ ਇਹਨਾਂ ਦੇ ਕੋਲ ਜਾਂਦੇ ਹੋ। ਕਰਨ ਕੀ ਜਾਂਦੇ ਹੋ ਤੁਸੀਂ ਇਹਨਾਂ ਦੇ ਕੋਲ?
ਤੇ ਇਹ ਬੰਦੇ ਨੇ ਜੱਟਾਂ ਦੇ ਬਾਰੇ ਇੰਨੀ ਬਕਵਾਸ ਕੀਤੀ, ਸਾਡੇ ਬਾਰੇ ਇਹਨੇ ਬਕਵਾਸ ਕੀਤੀ, ਤੇ ਹੁਣ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਹੁਣ ਉਲਟੀ ਪੈ ਗਈ, ਤੇ ਹੁਣ ਭੱਜ ਗਿਆ, ਹੁਣ ਗੱਲ ਪੱਤਰਕਾਰ ਤੇ ਸਿੱਟਣ ਲੱਗ ਗਿਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ, ਪ੍ਰਸ਼ਾਸਨ ਅੱਗੇ ਮੈਂ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਬੰਦੇ ਆ, ਜਿਹੜੇ ਹਰ ਰੋਜ਼ ਨਿਰਣੇ ਕਾਲਜੇ ਉੱਠ ਕੇ ਉਹੀ ਚਵਲਾਂ ਮਰੀ ਜਾਂਦੇ ਆ, ਲੋਕਾਂ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰਦੇ ਆ, ਇਹੋ ਜਿਹੇ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਇਹਨਾਂ ਨੂੰ ਥਾਣੇ ਦੇ ਵਿੱਚ ਲੰਮੇ ਪਾ ਕੇ ਇਹਨਾਂ ਦੇ ਪੁੜੇ ਸੇਕੋ, ਤਾਂ ਕਿ ਇਹਨਾਂ ਨੂੰ ਅਕਲ ਆਵੇ ਮਾੜੀ ਮੋਟੀ। ਤੇ ਜਿਹੜੇ ਲੋਕ ਇਹਨਾਂ ਦੇ ਪਿੱਛੇ ਲੱਗੇ ਹੁੰਦੇ ਆ, ਜਿਹੜੇ ਆ ਚਵਲਾਂ ਮਾਰਦੇ ਆ, ਜਿਹੜੇ ਲੋਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ, ਉਹਨਾਂ ਤੋਂ ਮੈਂ ਪੁੱਛਣਾ ਚਾਹਣਾ, ਮੈਨੂੰ ਤੁਸੀਂ ਐਂ ਦੱਸੋ ਕਿ ਇਹ ਬੰਦਿਆਂ ਨੇ ਕੋਈ ਚੱਜ ਦਾ ਕੰਮ ਕੀਤਾ ਅੱਜ ਤੱਕ? ਕੇਵਲ ਅੱਗ ਲਾਉਣ ਤੋਂ ਬਿਨਾਂ, ਲੋਕਾਂ ਨੂੰ ਭੜਕਾਉਣ ਤੋਂ ਬਿਨਾਂ ਇਹਨਾਂ ਬੰਦਿਆਂ ਨੇ ਕੋਈ ਚੱਜ ਦਾ ਕੰਮ ਕੀਤਾ ਹੋਵੇ, ਮੈਨੂੰ ਤੁਸੀਂ ਦੱਸ ਦਿਓ। ਇਹ ਬੰਦੇ ਪਤਾ ਕਿਹੜੇ ਆ? ਇਹ ਬੰਦੇ ਨੇ ਲੋਕਾਂ ਨੂੰ ਜਾਤ ਪਾਤ ਦੇ ਵਿੱਚ ਵੰਡਣ ਵਾਲੇ। ਇਹ ਉਹ ਬੰਦੇ ਆ ਜਿਨ੍ਹਾਂ ਦੇ ਕਰਕੇ ਪਿੰਡਾਂ ਦੇ ਵਿੱਚ ਦੋ ਦੋ ਗੁਰਦੁਆਰੇ ਬਣੇ ਹੋਏ ਆ ਕਿ ਫਲਾਨਾ ਗੁਰਦੁਆਰਾ ਜੱਟਾਂ ਦਾ, ਫਲਾਨਾ ਗੁਰਦੁਆਰਾ ਮਜ਼੍ਹਬੀ ਸਿੰਘਾਂ ਦਾ। ਇਹ ਉਹ ਬੰਦੇ ਆ। ਇਹੋ ਜਿਹੇ ਬੰਦੇ ਸਾਨੂੰ ਰਲ ਕੇ ਰਹਿਣ ਨਹੀਂ ਦਿੰਦੇ, ਪਰ ਇਹੋ ਜਿਹੇ ਬੰਦੇ ਬਸ ਚਵਲਾਂ ਮਾਰ ਦਿੰਦੇ ਆ, ਸਾਡੇ ਭੋਲੇ ਭਾਲੇ ਲੋਕ ਇਹਨਾਂ ਦੇ ਪਿੱਛੇ ਲੱਗ ਕੇ ਆਪਸ 'ਚ ਲੜੀ ਜਾਂਦੇ ਆ। ਤੇ ਜਿਹੜੇ ਚੈਨਲਾਂ ਦੇ ਉੱਤੇ ਇਹ ਬੰਦੇ ਦੀਆਂ ਵੀਡੀਓ ਚੱਲਦੀਆਂ ਨੇ, ਇਹਨਾਂ ਦੀਆਂ ਚਵਲਾਂ ਚੱਲਦੀਆਂ ਨੇ, ਉਹਨਾਂ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਪੜ੍ਹਿਓ ਕਿਵੇਂ ਲੋਕ ਆਪਸ ਦੇ ਵਿੱਚ ਲੜੀ ਜਾਂਦੇ ਆ। ਇਹੋ ਜਿਹੇ ਬੰਦੇ ਦਾ ਚਵਲ ਮਾਰ ਕੇ ਉਹ ਜਾਂਦੇ ਆ ਤੇ ਸਾਡੇ ਭੋਲੇ ਭਾਲੇ ਲੋਕ ਆਪਸ ਦੇ ਵਿੱਚ ਲੜਨ ਲੱਗ ਜਾਂਦੇ ਆ। ਸੋ ਇਸ ਕਰਕੇ ਇਹਨਾਂ ਦਾ ਕੰਮ ਹੁੰਦਾ ਚਵਲਾਂ ਮਾਰ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣਾ। ਤੇ ਭਾਈ ਸਮਝਦਾਰ ਬਣੋ, ਇਹੋ ਜਿਹੇ ਲੋਕਾਂ ਦਾ ਖਹਿੜਾ ਛੱਡੋ ਜਿਹੜੇ ਸਾਡੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਆ।